ਜੇਕਰ ਤੁਸੀਂ ਵੀ ਆਪਣੇ ਪੈਸੇ ਬੈਂਕਾਂ ਵਿੱਚ ਰੱਖਦੇ ਹੋ ਤਾਂ ਹੋ ਜਾਓ ਸਾਵਧਾਨ, ਤੁਹਾਡੇ ਨਾਲ ਵੀ ਹੋ ਸਕਦੀ ਹੈ ਅਜਿਹੀ ਵੱਡੀ ਘਟਨਾ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਮਹਾਨਗਰ ਲੁਧਿਆਣਾ ਤੋਂ, ਜਿੱਥੇ ਕਿ ਆਈਡੀਐਫਸੀ ਬੈਂਕ, ਜੋ ਕਿ ਫਿਰੋਜ਼ ਗਾਂਧੀ ਮਾਰਕੀਟ ਵਿੱਚ ਦੱਸੀ ਜਾ ਰਹੀ ਹੈ, ਇਸ ਦੇ ਇਸ ਮੁਲਾਜ਼ਮ ਵੱਲੋਂ ਪਰਿਵਾਰ ਨੂੰ ਬਿਨਾਂ ਜਾਣਕਾਰੀ ਦਿੱਤੇ ਉਹਨਾਂ ਦੇ ਅਕਾਊਂਟ ਵਿੱਚੋਂ ਕਾਫੀ ਪੈਸੇ ਕਢਵਾਏ ਗਏ ਹਨ। ਪਰਿਵਾਰ ਦੇ ਲਗਾਤਾਰ ਇਲਜ਼ਾਮ ਲਾਏ ਹਨ। ਪਰਿਵਾਰ ਧਰਨੇ ਉੱਤੇ ਬੈਂਕ ਦੇ ਬਾਹਰ ਆ ਕੇ ਬੈਠ ਚੁੱਕਾ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਵੱਡੀ ਗੱਲ ਅਤੇ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਹੈ, ਜੇਕਰ ਬੈਂਕ ਮੁਲਾਜ਼ਮ ਹੀ ਇਸ ਤਰ੍ਹਾਂ ਦੀ ਧੋਖਾਧੜੀ ਕਰਨਗੇ ਤਾਂ ਆਮ ਲੋਕ ਕਿੱਥੇ ਜਾਣਗੇ? ਆਓ ਇਸ ਸੰਬੰਧੀ ਜਦੋਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਬੈਂਕ ਅਧਿਕਾਰੀਆਂ ਨਾਲ ਤਾਂ ਉਹ ਕਿਤੇ ਨਾ ਕਿਤੇ ਪੱਲੜਾ ਝਾੜਦੇ ਹੋਏ ਨਜ਼ਰ ਆਏ। ਪਰਿਵਾਰ ਨੂੰ ਇਹ ਵੀ ਕਹਿਣਾ ਹੈ ਕਿ ਉਹਨਾਂ ਨੂੰ ਲਗਾਤਾਰ ਬੈਂਕ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਆਓ ਗੱਲ ਕਰਦੇ ਹਾਂ ਕੀ ਮਾਮਲਾ ਹੈ ਸਾਰਾ।
ਤੇ ਫਰਾਡ ਦਾ ਕੇਸ ਦਾ ਮਾਮਲਾ ਸਾਹਮਣੇ ਆ ਰਿਹਾ ਸਰ, ਕੀ ਕਹਿਣਾ ਚਾਹੋਗੇ ਸਰ?
ਆਈਡੀਐਫਸੀ ਬੈਂਕ ਦੇ ਮੁਲਾਜ਼ਮ ਫਰਾਡ ਨੇ।
ਆਈਡੀਐਫਸੀ ਇੰਪਲਾਈ ਚੋਰ।
ਆਈਡੀਐਫਸੀ ਇੰਪਲਾਈ ਚੋਰ ਹੈ।
ਜੀ, ਕੀ ਨਾਮ ਹੈ, ਕੀ ਹੋਇਆ?
ਆਈਡੀਐਫਸੀ ਬੈਂਕ 'ਚ ਜੀ ਮੇਰੇ ਬੇਟੇ ਦਾ ਖਾਤਾ ਸੀਗਾ। ਮੇਰੇ ਬੇਟੇ ਨੇ ਸਾਨੂੰ ਜੁਆਇੰਟ ਕੀਤਾ ਸੀਗਾ, ਜੁਆਇੰਟ ਕੀਤਾ ਸੀ। ਮੈਂ ਆਪਣੇ ਮਾਪਿਆਂ ਨੂੰ, ਫਾਦਰ ਨੂੰ ਜੁਆਇੰਟ ਕੀਤਾ ਕਿ ਤਾਂ ਕਿ ਕੱਲ ਨੂੰ ਮੈਂ ਨਹੀਂ ਇੱਥੇ ਰਹੂੰਗਾ, ਮੇਰਾ ਬੇਟਾ ਬਾਹਰ ਬੈਠਾ। ਅਸੀਂ ਜੀ ਆਪਣੇ ਖਾਤੇ 'ਚ ਪੈਸੇ ਰੱਖੇ ਸੀਗੇ। ਇੱਥੇ ਮੇਰੇ ਹਸਬੈਂਡ ਆਏ, ਇਹਨਾਂ ਨੇ 1 ਲੱਖ ਰੁਪਈਆ ਦਿੱਤਾ ਸੀ। ਇੱਕ ਮੁਲਾਜ਼ਮ ਹੈਗਾ ਇੱਥੇ, ਬੰਦਾ ਹੈਗਾ ਵਾ ਰਿਸ਼ਭ, ਰਿਸ਼ਭ ਨਾਮ ਦੇ ਬੰਦੇ ਨੂੰ ਪੈਸਾ ਦਿੱਤਾ ਸੀ ਐਫਡੀ ਕਰਾਉਣ ਨੂੰ। ਉਹ ਆ ਕੇ ਪੁੱਛਿਆ, ਕਹਿੰਦਾ ਜੀ ਮੇਰਾ ਐਫਡੀ ਹੋਇਆ ਕਿ ਨਹੀਂ ਹੋਇਆ? ਕਹਿੰਦਾ ਅੰਕਲ ਮੈਨੂੰ ਆਪਣਾ ਮੋਬਾਈਲ ਦਿਓ, ਮੈਂ ਕਾਲ ਕਰਦਾ ਵਾਂ ਕਸਟਮਰ ਕੇਅਰ ਨੂੰ, ਫੋਨ ਕਰਦਾ, ਦੇਖਦਾ ਤੁਹਾਡਾ ਹੋਇਆ ਐਫਡੀ ਕਿ ਨਹੀਂ ਹੋਇਆ। ਉਹਨੇ ਕਾਲ ਲਿਆ, ਮੈਂ ਮੋਬਾਈਲ ਕਾਲ ਕੀਤਾ। ਉਹ ਤੋਂ ਬਾਅਦ ਪਤਾ ਨਹੀਂ ਉਹਨੇ ਕਿਹਨੂੰ ਕਾਲ ਕੀਤਾ। ਚਲੋ ਜੀ ਮੋਬਾਈਲ ਦੇਤਾ, ਅਸੀਂ ਆਪਣੇ ਘਰੇ ਚਲੇ ਆਏ। ਕਹਿੰਦਾ ਜੀ ਤੁਹਾਡਾ ਹੁਣ ਐਫਡੀ ਹੋ ਗਿਆ, ਤੁਹਾਨੂੰ ਉਹਦਾ ਕਾਗਜ਼ ਮਿਲ ਜੂਗਾ। ਅਸੀਂ ਚੁੱਪ ਕਰਕੇ ਘਰੇ ਬਹਿ ਗਏ ਜੀ। 12 ਤਰੀਕ ਦੀ ਗੱਲ ਹੈ, 27 ਤਰੀਕ ਨੂੰ ਸਾਡੇ ਐਂਟਰੀਆਂ ਵੱਜਣੀਆਂ ਸ਼ੁਰੂ ਹੋ ਗਈਆਂ ਜੀ। ਅਸੀਂ ਦੇਖੋ ਜੀ ਮੇਲ ਮੈਂ ਤਾਂ ਚਲਾਉਂਦੀ ਨਹੀਂ ਜੀ, ਮੇਲ ਤੇ ਆਈਡੀ ਆਣਾ ਸ਼ੁਰੂ ਹੋ ਗਿਆ। ਜਦੋਂ ਮੇਰਾ ਬੇਟਾ ਬਾਹਰ ਮੇਲ ਦੇਖਿਆ, ਕਹਿੰਦਾ ਮੰਮਾ ਤੁਸੀਂ ਪੈਸੇ ਕਿਉਂ ਕਢਾ ਰਹੇ ਹੋ? ਮੈਂ ਕਿਹਾ ਬੇਟੇ ਮੈਂ ਤਾਂ ਕੋਈ ਪੈਸੇ ਨਹੀਂ ਕਢਾ ਰਹੀ। ਜਦੋਂ ਦੇਖਿਆ ਜੀ 11 ਐਂਟਰੀਆਂ ਵੱਜੀਆਂ। 11 ਐਂਟਰੀਆਂ ਤੋਂ ਬਾਅਦ ਮੇਰੇ ਬੇਟੇ ਨੇ ਉਹਨੂੰ ਆਪਣੇ ਖਾਤੇ ਨੂੰ, ਅਕਾਊਂਟ ਨੂੰ ਫਰੀਜ਼ ਕੀਤਾ, ਫਰੀਜ਼ ਕੀਤਾ। ਅੱਜ ਤੱਕ ਮੇਰਾ ਅਕਾਊਂਟ ਹਲੇ ਫਰੀਜ਼ ਤੇ ਹੀ ਹੈਗਾ। ਸਾਨੂੰ ਕੋਈ ਲੋੜ ਹੈ, ਦੱਸੋ ਅਸੀਂ ਪੈਸੇ ਕਿੱਥੇ ਰੱਖੀਏ? ਸਾਡਾ ਪੈਸਾ ਰੱਖਣਾ ਕਿੱਥੇ ਸੇਫ ਹੈ?
ਬੈਂਕ ਵਾਲੇ ਕੀ ਕਹਿੰਦੇ ਆ?
ਬੈਂਕ ਵਾਲੇ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ, ਇਹਦੇ ਵਿੱਚ ਤੁਹਾਡੀ ਇਨਕੁਆਇਰੀ ਚੱਲ ਰਹੀ ਹੈ ਜੀ। ਕੋਈ ਸਾਨੂੰ ਰਾਹ ਪੱਲਾ ਨਹੀਂ ਫੜਾਉਂਦਾ। ਬੰਦਾ ਗਿਆ ਮੇਰੇ ਘਰੇ, ਸਾਨੂੰ ਧਮਕੀਆਂ ਦੇਣ ਪਹੁੰਚ ਗਿਆ ਸਵੇਰੇ 8 ਵਜੇ। ਅਸੀਂ ਕਿਹਾ ਭਾਈ ਤੂੰ ਜਾ ਉੱਤੇ, ਉਹ ਤੁਹਾਨੂੰ ਕਾਲਾ ਗੁਲਾ ਕੱਢਣ ਲੱਗਿਆ। ਮੈਂ ਪੁਲਿਸ ਬੁਲਾ ਕੇ ਹੈਬੋਵਾਲ ਥਾਣੇ 'ਚ ਉਹਨੂੰ ਦੇਤਾ। ਇੱਥੇ ਦੇ ਬੰਦੇ ਗਏ, ਬੈਂਕ ਦੇ ਬੰਦੇ, ਚਾਰ ਬੰਦੇ ਗਏ, ਜਾ ਕੇ ਉਹਨੂੰ ਕਢਾ ਲਿਆਏ। ਕਢਾ ਕੇ ਲੈ ਕੇ ਆ ਕੇ ਉਹਨਾਂ ਨੇ ਆਪਣਾ ਜੀ ਉਹਨੂੰ ਫਰਾਡ ਕਰਤਾ, ਉਹਨੂੰ ਭਜਾਤਾ। ਹੁਣ ਜੀ ਸਾਡੇ ਪੱਲੇ ਕੁਛ ਨਹੀਂ ਆ, ਅਸੀਂ ਤਾਂ ਸਮਰਥ ਹੈ ਜੀ। ਮੈਂ ਤਾਂ ਮਰਨ ਨੂੰ ਬੈਠੀ ਹਾਂ ਸਰ। ਮੈਂ ਹੁਣ ਮੇਰਾ ਮਰਨ ਤੋਂ ਇਲਾਵਾ ਮੇਰਾ ਕੁਛ ਨਹੀਂ ਰਹਿ ਗਿਆ। ਮੇਰੇ ਬੱਚਾ ਕਮਾ ਕਮਾ ਕੇ ਮਿਹਨਤ ਦੇ ਮੇਰੇ ਪੈਸੇ ਸੀ, ਇਹਨਾਂ ਨੇ ਮੇਰਾ ਪੈਸਾ ਖਾ ਲਿਆ। ਹੁਣ ਦੱਸੋ ਇਹ ਕਿੱਥੇ ਅਸੀਂ ਪੈਸਾ ਰੱਖ ਕੇ ਸੇਫ ਹੈਗੇ? ਕਿੱਥੇ ਪੈਸਾ ਰੱਖੀਏ ਅਸੀਂ?
ਕੀ ਹੈ ਤੁਹਾਡੀ?
ਸਾਨੂੰ ਜੀ ਮੰਗ ਇਹ ਹੈ ਕਿ ਉਹ ਬੰਦੇ ਨੂੰ ਤੁਸੀਂ ਟਰਮੀਨੇਟ ਕਰੋ, ਉਸ ਬੰਦੇ ਨੂੰ ਦੀ ਬਣਦੀ ਸਜ਼ਾ ਦਿਓ ਉਹਨੂੰ।
ਉਹਦੇ ਬੰਦੇ ਨੂੰ ਸਜ਼ਾ ਦਿਓ, ਬੰਦੀ ਸਜ਼ਾ ਦਿਓ ਉਹਨੂੰ। ਉਹ ਬੰਦੇ ਨੂੰ ਕਹਿੰਦੇ ਅਸੀਂ ਸਜ਼ਾ ਨਹੀਂ, ਅਸੀਂ ਇਹ ਲਓ 15 ਦਿਨ ਦਾ ਰੋਜ਼ ਪ੍ਰੋਸੈਸ ਚੱਲ ਰਿਹਾ, ਸਾਨੂੰ ਨਹੀਂ ਪਤਾ ਜੀ।
ਬੈਂਕ ਨੂੰ ਪਤਾ ਹੈ ਬੰਦਾ ਕੌਣ ਹੈ?
ਹਾਂਜੀ, ਬੈਂਕ ਨੂੰ ਪਤਾ ਜੀ। ਮੇਰੇ ਕੋਲ ਆਡੀਓ ਵੀਡੀਓ ਸਾਰਾ ਪਿਆ। ਉਹ ਬੰਦਾ ਕਬੂਲ ਰਿਹਾ ਕਿ ਮੈਂ ਪੈਸੇ ਲਏ ਆ, ਸਾਰਾ ਕੁਝ ਕਬੂਲ ਰਿਹਾ। ਉਹ ਬੰਦਾ ਅੱਗਿਓਂ ਅੱਗਿਓਂ ਧਮਕੀਆਂ ਸਾਨੂੰ ਦਵਾਉਂਦਾ। ਕੱਲ ਸ਼ਾਮ ਨੂੰ ਸਾਡੇ ਘਰੇ ਬੰਦੇ ਆ ਕੇ ਧਮਕੀ ਲੈ ਕੇ ਕਹਿੰਦੇ, ਜੇ ਤੁਸੀਂ ਉਹਨੂੰ ਕੁਝ ਕਾਰਵਾਈ ਕੀਤੀ, ਅਸੀਂ ਤੁਹਾਨੂੰ ਨਹੀਂ ਛੱਡਾਂਗੇ। ਅਸੀਂ ਜੇ ਆਪਣੇ ਬਾਲ ਬੱਚੇ ਲੈ ਕੇ, ਅਸੀਂ ਹੁਣ ਸੋਚ ਨਹੀਂ ਪਾ ਰਹੇ ਕਿ ਜਾਵਾਂ ਕਿੱਥੇ। ਬੱਚਾ ਮੇਰਾ ਬਾਹਰ ਬੈਠਾ, ਮੈਂ ਅਸਮਰਥ ਹਾਂ ਜੀ। ਮੈਨੂੰ ਦੱਸੋ ਮੈਂ ਕਿੱਥੇ ਜਾਵਾਂ?
ਬਸ ਠੀਕ।
ਆਈਡੀਐਫਸੀ ਫਿਰੋਜ਼ ਗਾਂਧੀ ਮਾਰਕੀਟ ਮੇਰਾ ਅਕਾਊਂਟ ਹੈ, ਮੇਰੇ ਬੇਟੇ ਦਾ ਅਕਾਊਂਟ ਆ। ਉਹਨੇ ਸਾਨੂੰ ਆਪਣੇ ਨਾਲ ਜੁਆਇੰਟ ਕਰਾ ਲਿਆ ਮੰਮੀ ਡੈਡੀ ਨੂੰ, ਵੀ ਉਹ ਬਾਹਰ ਰਹਿੰਦਾ ਹੈਗਾ, ਵੀ ਖਰਚੇ ਦੀ ਲੋੜ ਪਵੇ ਅਸੀਂ ਕਢਾ ਲਈਏ। ਮੈਂ ਉਰੇ ਬੈਲੈਂਸ ਸਰਟੀਫਿਕੇਟ ਕਢਾਉਣ ਆਇਆ ਸੀਗਾ ਤੇ ਇਹਨਾਂ ਦਾ EMPLOYEE Rishabh ਹੈਗਾ ਜੀ, ਰਿਸ਼ਭ, ਉਹਨੇ ਨਾਲ ਚਲੋ ਆਉਂਦੇ ਜਾਂਦੇ ਜਾਣ ਪਹਿਚਾਣ ਹੋ ਗਈ। ਉਹ ਕਹਿੰਦਾ, ਅੰਕਲ ਵੀ ਤੁਸੀਂ ਨਾ ਮੇਰਾ ਟਾਰਗੇਟ ਹੈਗਾ, ਮੈਂ 1 ਲੱਖ ਰੁਪਏ ਦੀ ਮੇਰੀ ਐਫਡੀ ਕਰਾ ਲਓ। ਅਸੀਂ ਕਿਹਾ ਵੀ ਖਾਤੇ ਚੋਂ ਨਹੀਂ ਕਰਾਣੀ, ਤੂੰ ਸਾਡੇ ਕੋਲ ਐਂ ਕਰੀ, ਜੇ ਤੂੰ ਕਰਾਣੀ ਹੈਗੀ ਆਪਾਂ ਤੈਨੂੰ ਪੈਸੇ ਕਰਕੇ ਦਿੰਦੇ, ਤੂੰ ਕਰਾ ਲਾ। ਅਸੀਂ ਉਹ ਲੱਖ ਰੁਪਏ ਆ ਕੇ ਘਰੋਂ ਨਗਦ ਲੈ ਗਿਆ। ਨਗਦ ਲੈ ਜਾ, 3-4 ਦਿਨ ਬਾਅਦ ਮੈਨੂੰ ਕੋਈ ਉਹਦਾ ਸਰਟੀਫਿਕੇਟ ਨਹੀਂ ਮਿਲਿਆ। ਮੈਂ ਉਹਨਾਂ ਤੋਂ ਪਤਾ ਕਰਨ ਆਇਆ, ਕਹਿੰਦਾ ਅੰਕਲ ਤੁਸੀਂ ਮੈਨੂੰ ਆਪਣਾ ਮੋਬਾਈਲ ਦਿਓ ਕਿ ਮੈਂ ਕਸਟਮਰ ਕੇਅਰ ਨਾਲ ਗੱਲ ਕਰਕੇ ਦੇਖਦਾ। ਮੈਂ ਮੋਬਾਈਲ ਦਿੱਤਾ, ਉਹ 5-7 ਮਿੰਟ ਉਹਨੇ ਗੱਲ ਕੀਤੀ, 5-7 ਮਿੰਟ ਬਾਅਦ ਉਹਨੇ ਮੈਨੂੰ ਮੋਬਾਈਲ ਵਾਪਸ ਕਰਤਾ। ਕਹਿੰਦਾ ਜੀ ਤੁਹਾਨੂੰ ਨਾ ਵੀ ਐਫਡੀ ਆ ਜਾਊਗੀ ਤੁਹਾਡੀ। ਉਹ ਤੋਂ ਬਾਅਦ ਦੇਖਿਆ ਜੀ 27 ਤਰੀਕ ਨੂੰ ਸਾਨੂੰ ਤਾਂ ਪਤਾ ਹੀ ਨਹੀਂ, ਮੇਰੇ ਬੇਟੇ ਦਾ ਫੋਨ ਆਇਆ, ਤੁਸੀਂ ਪੈਸੇ ਕਿਉਂ ਕਢਾ ਰਹੇ ਹੋ? ਅਸੀਂ ਕਿਹਾ ਅਸੀਂ ਤਾਂ ਕੋਈ ਪੈਸੇ ਨਹੀਂ ਕਢਾ ਰਹੇ। ਅਸੀਂ ਫਿਰ ਉਹਨੇ ਅਕਾਊਂਟ ਫਰੀਜ਼ ਕਰਨ ਦਾ ਪ੍ਰੋਸੈਸ ਸ਼ੁਰੂ ਕੀਤਾ, ਪਰ ਫਰੀਜ਼ ਹੁੰਦੇ ਹੁੰਦੇ ਤੱਕ ਸਾਡੇ 11 ਐਂਟਰੀਆਂ ਚੋਂ ਪੈਸੇ ਨਿਕਲ ਗਏ, 11 ਐਂਟਰੀਆਂ ਪੈ ਗਈਆਂ। ਉਹ ਸਟੇਟਮੈਂਟ ਸਾਡੇ ਕੋਲ ਪਈ ਆ, ਬੈਂਕ ਦੀ ਸਟੈਂਪ ਲੱਗੀ ਪਈ ਹੈਗੀ ਆ। ਫਿਰ ਅਸੀਂ ਜਦ ਸਵੇਰੇ ਪਤਾ ਕੀਤਾ ਵੀ ਇਹ ਕੀ ਹੋਇਆ, ਤਾਂ ਉਹ ਜੀ ਸਾਡੇ ਘਰੇ ਮਾਫੀ ਮੰਗਣਾ ਕਹਿੰਦਾ ਆ ਗਿਆ। ਕਹਿੰਦਾ ਜੀ ਦੇਖੋ ਜੀ ਮੈਂ ਹੀ ਕੀਤਾ ਆ, ਕਹਿੰਦਾ ਤੁਹਾਨੂੰ ਪੈਸੇ ਵਾਪਸ ਆ ਜਾਣਗੇ। ਗੱਲ ਇਹ ਨਹੀਂ ਹੈਗੀ, ਗੱਲ ਹੈਗੀ ਸਾਡੇ ਪੈਸੇ ਸੇਫ ਕਿੱਥੇ ਆ ਜੀ? ਜਦ ਬੈਂਕ EMPLOYEE ਹੋਈ ਕਰਨ ਲੱਗੇ ਵਿਦਆਊਟ ਇੰਟੀਮੇਸ਼ਨ, ਵਿਦਆਊਟ ਉਹਨੇ ਸਾਡੇ ਖਾਤੇ 'ਚੋਂ ਪੈਸੇ ਕਢਾ ਲਏ। ਅਜੇ ਤੱਕ ਸਾਡੇ ਪੈਸੇ ਵਾਪਸ ਨਹੀਂ ਆਏ, 27 ਤਰੀਕ ਦੀ ਗੱਲ ਹੈਗੀ ਆ।
ਤੇ ਉਹ ਬੰਦੇ ਨੇ ਇਦਾਂ ਕਿੱਦਾਂ ਕੀਤਾ?
ਉਹ ਜਦ ਮੈਂ ਉਹਨੂੰ ਐਫਡੀ ਲਈ ਜਦ ਮੈਂ ਕਸਟਮਰ ਕੇਅਰ ਤੇ ਗੱਲ ਕੀਤੀ ਸੀਗੀ, ਉਹਨੇ ਕੋਈ ਖਾਤਾ ਖੋਲ੍ਹਿਆ, ਕੀ ਕੀਤਾ ਕੀ ਨਹੀਂ ਕੀਤਾ, OTP ਜਿਹੜੇ ਆਏ ਜਾਂ ਕੁਝ ਵੀ ਆਇਆ, ਉਹਨੇ ਮੇਰੇ ਮੈਸੇਜ ਡਿਲੀਟ ਕਰਤੇ।
ਉਹਨੇ ਕੀ ਕੀਤਾ ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ।
ਲੇਕਿਨ ਬਾਅਦ 'ਚ ਮੈਨੂੰ ਇੰਨੀ ਨੌਲੇਜ ਨਹੀਂ ਸੀ ਹੈਗੀ ਜੀ ਆਨਲਾਈਨ ਦੀ। ਜਦ ਅਸੀਂ ਉਹਦੇ ਮੇਲ ਦੇ ਵਿੱਚ ਚੈੱਕ ਕੀਤੇ, ਮੇਲ ਦੇ ਵਿੱਚ ਵੀ OTP ਆਏ ਹੋਏ ਸੀ, ਉਹ ਅਰੇਂਜ ਕਰਨੇ ਉਹ ਭੁੱਲ ਗਿਆ।
ਬੈਂਕ ਕਬੂਲਦਾ ਸਾਰਾ ਕੁਝ?
ਬੈਂਕ ਕਬੂਲਦਾ ਜੀ ਸਾਰਾ ਕੁਝ, ਇਹ ਉਹ ਬੰਦਾ ਵੀ ਕਬੂਲ ਲਿਆ। ਕੱਲ੍ਹ ਸਾਡੇ ਘਰੇ ਆਏ,
ਆਡੀਓ ਵੀਡੀਓ ਸਾਰਾ ਹੈਗਾ।
ਤੇ ਫਿਰ ਬੈਂਕ ਕਿਉਂ ਨਹੀਂ ਕਰ ਰਿਹਾ ਕਾਰਵਾਈ?
ਅਸੀਂ ਹੈਬੋਵਾਲ ਥਾਣੇ ਤੋਂ ਪੁਲਿਸ ਬੁਲਾ ਕੇ ਉਹਨੂੰ ਉਹਦੀ ਕਸਟਡੀ 'ਚ ਵੀ ਦੇਤਾ। ਹੈਬੋਵਾਲ ਥਾਣੇ ਨੇ ਕਿਹਾ ਤੁਸੀਂ ਸਾਈਬਰ ਕ੍ਰਾਈਮ ਜਾਓ। ਸਾਈਬਰ ਕ੍ਰਾਈਮ ਗਏ, ਸਾਈਬਰ ਕ੍ਰਾਈਮ ਵਾਲੇ ਕਹਿੰਦੇ ਸਾਡਾ ਕੇਸ ਨਹੀਂ ਬਣਦਾ ਜੀ, ਤੁਸੀਂ ਹੈਬੋਵਾਲ ਥਾਣੇ ਜਾਓ। ਹੈਬੋਵਾਲ ਥਾਣੇ ਵਾਲੇ ਕਹਿੰਦੇ ਜੀ ਸਾਡਾ ਕੇਸ ਨਹੀਂ ਬਣਦਾ, ਸਾਈਬਰ ਕ੍ਰਾਈਮ ਜਾਓ।
ਤੇ ਧਰਨਾ ਕਿਉਂ ਲਾਇਆ ਅੱਜ?
ਧਰਨਾ ਇਸ ਲਈ ਸਾਨੂੰ ਰਾਹ ਪੱਲਾ ਨਹੀਂ ਮਿਲ ਰਿਹਾ, ਸਾਨੂੰ ਕੋਈ ਰਾਹ ਪੱਲਾ ਨਹੀਂ ਦੇ ਰਹੇ।
ਸਾਨੂੰ ਧਮਕੀਆਂ ਆ ਰਹੀਆਂ।
ਸਾਨੂੰ ਉੱਤੋਂ ਜੀ ਧਮਕੀਆਂ ਆ ਰਹੀਆਂ ਜੀ, ਜੇ ਤੁਸੀਂ ਕੋਈ ਵਿਰੁੱਧ ਕਾਰਵਾਈ ਕਰੋਗੇ ਤਾਂ ਕਹਿੰਦੇ ਅੰਜਾਮ ਠੀਕ ਨਹੀਂ ਹੈ।
ਸਰ ਜੀ, ਹਾਂਜੀ ਸਰ, ਅੱਜ ਤੁਸੀਂ ਫਿਰੋਜ਼ਪੁਰ ਮਾਰਕੀਟ ਪਹੁੰਚੇ ਹੋ, ਕੀ ਮਾਮਲਾ ਕੀ ਹੋਇਆ ਜੀ ਪੂਰਾ?
ਇੱਕ ਮਿੰਟ ਸਰ। ਥੋੜਾ ਨੀਚੇ ਰੱਖ।
ਹਜੇ ਤਾਂ ਮੈਂ ਆਇਆ ਹੀ ਆ, ਮੈਂ ਸੀਨੀਅਰ ਅਧਿਕਾਰੀ ਸਾਡੇ ਆ ਰਹੇ ਆ, ਉਹ ਸਾਰੇ ਫਿਰ ਤੁਹਾਨੂੰ ਦੱਸਣਗੇ। ਹਜੇ ਤਾਂ ਮੈਂ ਪੁੱਛ ਰਿਹਾ ਮਾਮਲਾ ਕੀ ਹੈ, ਮੈਂ ਤਾਂ ਜਸਟ ਹਜੇ ਰੁਕਿਆ ਹੀ ਹਾਂ।
ਸਰ, ਤੁਹਾਨੂੰ ਲੱਗ ਬਿਲਕੁਲ, ਤੁਸੀਂ ਆਏ ਹੋ, ਤੁਹਾਨੂੰ ਪਤਾ ਕੀ ਕੀ ਲੱਗਿਆ ਸੀ ਕਿ ਧਰਨਾ ਲੱਗਿਆ ਹੈ?
ਉਹ ਕਹਿੰਦੇ ਵੀ ਗਾਰਡ ਨੇ ਕਿਹਾ ਵੀ ਕੋਈ ਧੱਕੇ ਨਾਲ ਅੰਦਰ ਆ ਰਿਹਾ ਹੈ।
ਅੱਛਾ।
ਠੀਕ ਹੈ ਜੀ, ਤੇ ਸਾਨੂੰ ਕੰਟਰੋਲ ਤੋਂ ਅਸੀਂ ਆਏ ਹਾਂ।
ਬੈਂਕ ਦੇ ਵਿੱਚ ਤਾਂ ਕੋਈ ਵੀ ਆ ਸਕਦਾ?
ਹਾਂਜੀ।
ਬੈਂਕ ਦੇ ਵਿੱਚ ਤਾਂ ਕੋਈ ਵੀ ਧੱਕੇ ਨਾਲ ਨਹੀਂ, ਬੈਂਕ ਦੇ ਵਿੱਚ ਕੋਈ ਵੀ ਆ ਸਕਦਾ।
ਧੱਕੇ ਨਾਲ ਨਹੀਂ ਆ ਸਕਦਾ ਕੋਈ। ਹਾਂਜੀ, ਆ ਸਕਦਾ।
ਆਪਣੀ ਜਿਨ੍ਹਾਂ ਦਾ ਖਾਤਾ ਲੱਗਿਆ ਉਹਨਾਂ ਦਾ ਜਿਨ੍ਹਾਂ ਨੂੰ ਜਿਹੜੀ ਕੰਪਲੇਂਟ ਹੋਈ ਹੈ ਉਹਨਾਂ ਵੱਲੋਂ, ਕੰਪਲੇਂਟ ਜਿਹੜੀ ਦੇ ਰਹੇ ਨੇ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ।
ਹਾਂਜੀ, ਹਾਂਜੀ, ਆ ਸਕਦਾ ਹੈ, ਪਰ ਧੱਕੇ ਨਾਲ ਨਹੀਂ, ਗੁੱਸੇ ਨਾਲ ਨਹੀਂ, ਧੱਕੇ ਨਾਲ। ਹਾਂਜੀ। ਹਜੇ ਤਾਂ ਮੈਨੂੰ ਨਹੀਂ ਇਸ ਬਾਰੇ ਕੁਝ ਵੀ ਪਤਾ, ਮੈਂ ਤਾਂ ਅੰਦਰ ਚੱਲਿਆ, ਪਤਾ ਕਰਦਾ ਕੀ ਹੈ। ਗਾਰਡ ਨੇ ਕੀ ਮੈਨੂੰ ਇਹੀ ਦੱਸਿਆ ਵੀ ਕੋਈ ਬੰਦਾ ਧੱਕੇ ਨਾਲ ਅੰਦਰ ਆ ਰਿਹਾ।